ਸੂਤਰਾਂ ਹਵਾਲਿਓਂ ਖਬਰਾਂ ਸਾਹਮਣੇ ਆ ਰਹੀਆਂ ਨੇ ਕਿ ਜਥੇਦਾਰ ਸਾਹਿਬਾਨ Underground ਹੋ ਗਏ ਨੇ। ਹੈਰਾਨੀ ਦੀ ਗੱਲ ਹੈ ਕਿ ਜਥੇਦਾਰ Underground. ਖੈਰ, ਸੀਨੀਅਰ ਪੱਤਰਕਾਰ ਇਹ ਦਲੀਲਾਂ ਦਿੰਦੇ ਨਜ਼ਰ ਆ ਰਹੇ ਆ। ਕਿਹਾ ਜਾ ਰਿਹਾ ਕਿ ਸੱਤ ਮੈਂਬਰੀ ਕਮੇਟੀ ਦਾ ਫੋਨ ਨਹੀਂ ਚੁੱਕ ਰਹੇ ਜਥੇਦਾਰ। ਇਹ ਵੀ ਕਿਹਾ ਜਾ ਰਿਹਾ, ਇਹ ਵੀ ਜਾਣਕਾਰੀ ਸਾਹਮਣੇ ਆ ਰਹੀ ਹੈ ਕਿ ਉਹਨਾਂ ਦੇ ਪੀਏ ਨੂੰ ਵੀ ਫੋਨ ਕੀਤਾ ਗਿਆ ਪਰ ਫੋਨ ਨਹੀਂ ਚੁੱਕਿਆ ਗਿਆ। ਘੁੰਮ ਫਿਰ ਕੇ ਗੱਲ ਇੱਥੇ ਖੜ੍ਹ ਜਾਂਦੀ ਹੈ ਕਿ ਕੀ ਜਥੇਦਾਰ ਸਾਹਿਬ ਚੁੱਪ ਚਪੀਤੇ ਹੋ ਗਏ ਨੇ, ਕੀ Underground ਜੇ ਹੋ ਗਏ ਨੇ, ਕਿੱਥੇ ਨੇ ਜਥੇਦਾਰ ਸਾਹਿਬ? ਗਿਆਨੀ ਰਘਬੀਰ ਸਿੰਘ ਆਪਣੇ ਆਪ ਨੂੰ ਕੀ ਇਕੱਲਾ ਮਹਿਸੂਸ ਕਰ ਰਹੇ ਹੈ? ਇਹਦਾ ਇੱਕ ਕਾਰਨ ਵੀ ਹੈ। ਲੰਘੇ ਸਮੇਂ ਦੇ ਵਿੱਚ ਗਿਆਨੀ ਰਘਬੀਰ ਸਿੰਘ ਨੇ ਦੋ ਬਿਆਨ ਦਿੱਤੇ, ਇੱਕ ਬਿਆਨ ਲਿਖਤੀ, ਇੱਕ ਜ਼ੁਬਾਨੀ। ਉਹਨਾਂ ਦੋਵਾਂ ਬਿਆਨਾਂ ਤੋਂ ਬਾਅਦ ਗਿਆਨੀ ਰਘਬੀਰ ਸਿੰਘ ਕੁਝ ਵੱਖਰੇ ਜਿਹੇ ਖੜੋਤੇ ਨਜ਼ਰ ਆਉਣ ਲੱਗੇ, ਯਾਨੀ ਕਿ ਅਕਾਲੀ ਦਲ ਤੋਂ ਜਾਂ ਐਸ ਜੀ ਪੀ ਸੀ ਮੈਂਬਰਾਂ ਤੋਂ। ਜਿਸ ਤੋਂ ਬਾਅਦ ਹੁਣ ਇਹ ਪ੍ਰਤੀਤ ਹੋ ਰਿਹਾ ਹੈ ਕਿ ਗਿਆਨੀ ਰਘਬੀਰ ਸਿੰਘ ਉੱਤੇ ਕੋਈ ਪ੍ਰੈਸ਼ਰ ਬਣਦਾ ਨਜ਼ਰ ਆ ਰਿਹਾ ਜਾਂ ਗਿਆਨੀ ਰਘਬੀਰ ਸਿੰਘ ਦੇ ਆਲੇ ਦੁਆਲੇ ਕੋਈ ਪ੍ਰੈਸ਼ਰ ਬਣਦਾ ਨਜ਼ਰ ਆ ਰਿਹਾ। ਲੰਘੇ ਦਿਨਾਂ ਦੇ ਵਿੱਚ ਜਥੇਦਾਰ ਗਿਆਨੀ ਰਘਬੀਰ ਸਿੰਘ ਦੀ ਗਰਜ ਸੁਣਨ ਨੂੰ ਮਿਲੀ ਸੀ, ਵੱਡੇ ਐਲਾਨ ਹੋਏ ਸੀ। ਐਸ ਜੀ ਪੀ ਸੀ ਪ੍ਰਧਾਨ ਨੂੰ ਤਾਂ ਇੱਥੋਂ ਤੱਕ ਕਿਹਾ ਸੀ ਕਿ ਨੈਤਿਕਤਾ ਦੇ ਆਧਾਰ ਦੇ ਉੱਤੇ ਹੀ ਆਪਣਾ ਚਾਰਜ ਸਾਂਭੋ ਔਰ ਸੱਤ ਮੈਂਬਰੀ ਕਮੇਟੀ ਨੂੰ ਕਾਰਜਸ਼ੀਲ ਕਰੋ। ਤਲਵਾਰ ਅਜੇ ਵੀ ਲਟਕੀ ਹੋਈ ਮਹਿਸੂਸ ਹੋ ਰਹੀ ਹੈ, ਕਿਉਂਕਿ ਸੱਤ ਮੈਂਬਰੀ ਕਮੇਟੀ ਜਿਹੜੀ ਪੰਜ ਮੈਂਬਰੀ ਤੱਕ ਸੀਮਿਤ ਹੋ ਗਈ, ਉਹਨੇ ਲਿਖਤੀ ਰਿਪੋਰਟ ਤਾਂ ਭੇਜਤੀ ਜਥੇਦਾਰ ਸਾਹਿਬ ਨੂੰ, ਪਰ ਉਸ ਤੋਂ ਬਾਅਦ ਜਥੇਦਾਰ ਸਾਹਿਬ ਨੇ ਇਕੱਤਰਤਾ ਵੀ ਨਹੀਂ ਸੱਦੀ, ਉਹਨੂੰ ਵੀ ਲੰਮਾ ਸਮਾਂ ਹੋ ਗਿਆ। ਪੰਜ ਮੈਂਬਰ ਉਡੀਕਦੇ ਪਏ ਨੇ ਕਿ ਜਥੇਦਾਰ ਸਾਹਿਬ ਕਦੋਂ ਇਹ ਮੀਟਿੰਗ ਸੱਦਣ ਜਾਂ ਕਦੋਂ ਇਕੱਤਰਤਾ ਸੱਦਣ, ਪਰ ਅਜੇ ਤੱਕ ਉਹ ਇਕੱਤਰਤਾ ਜਾਂ ਮੀਟਿੰਗ ਨਹੀਂ ਸੱਦੀ ਗਈ। ਜਥੇਦਾਰ ਸਾਹਿਬ ਅਚਾਨਕ ਖਾਮੋਸ਼ ਨਜ਼ਰ ਆ ਰਹੇ ਹੈ। ਵੇਖਣ ਵਾਲੀ ਗੱਲ ਹੈ ਕਿ ਹੁਣ ਆਉਂਦਾ ਸਮਾਂ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਦੇ ਅਹੁਦੇ ਨੂੰ ਲੈ ਕੇ ਕੀ ਕੁਝ ਲੈ ਕੇ ਆਵੇਗਾ। ਜੋ ਵੀ ਹੋਏਗਾ ਦੱਸਦੇ ਰਵਾਂਗੇ। ਬਣੇ ਰਹੋ oneindiapunjabi।